ਸਾਥੀਓ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮੂਲ ਨਿਵਾਸੀ, ਜੈ ਸੰਵਿਧਾਨ। ਮੈਂ ਤੁਹਾਡਾ ਆਪਣਾ ਰਿਟਾਇਰਡ ਸੂਬੇਦਾਰ ਮੇਜਰ ਰਣਧੀਰ ਸਿੰਘ ਨਾਗਰਾ, ਜੋ ਸਾਡੇ sangrur ਜ਼ਿਲ੍ਹੇ ਦੇ ਵਿੱਚ ਪਿੰਡ ਘਰਾਚੋਂ ਵਿਖੇ ਕਿਸਾਨ ਯੂਨੀਅਨ ਦੇ ਭਵਾਨੀਗੜ੍ਹ ਦੇ ਬਲਾਕ ਪ੍ਰਧਾਨ ਮਨਜੀਤ ਸਿੰਘ ਘਰਾਚੋਂ ਦੀ ਦੋ ਮੁੰਡਿਆਂ ਨੂੰ ਜੋ ਕੁੱਟਦਿਆਂ ਦੀ ਵੀਡੀਓ ਵਾਇਰਲ ਹੋਈ ਹੈ, ਇਸ ਦੇ ਉੱਤੇ ਇਨਸਾਫ ਪਸੰਦ ਜਥੇਬੰਦੀਆਂ ਨੇ ਵੱਧ ਚੜ੍ਹ ਕੇ ਯੋਗਦਾਨ ਪਾਇਆ ਹੈ। ਇਸ ਦੇ ਵਿੱਚ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਹੈ। ਕਿਸਾਨ ਜਥੇਬੰਦੀਆਂ ਕਹਿੰਦੀਆਂ ਹਨ ਕਿ ਇਹ ਜਾਤੀ ਪਾਤੀ ਦਾ ਮਾਮਲਾ ਨਹੀਂ ਹੈ, S C S T act ਟੁੱਟਣਾ ਚਾਹੀਦਾ। ਸਾਥੀਓ, ਜਾਤੀ ਪਾਤੀ ਸਿਰਫ ਪੇਂਡੂ ਲੋਕ ਹੀ ਨਹੀਂ, ਇਥੋਂ ਦਾ ਪ੍ਰਸ਼ਾਸਨ ਵੀ ਕਰ ਰਿਹਾ ਹੈ। ਇਥੋਂ ਦੇ ਪ੍ਰਸ਼ਾਸਨ ਉੱਤੇ ਵੀ S C S T act ਦਾ ਪਰਚਾ ਲੱਗਣਾ ਚਾਹੀਦਾ ਹੈ, ਮੌਕੇ ਦੇ ਸੰਬੰਧਿਤ ਆਈਓ ਦੇ ਉੱਤੇ ਔਰ ਐਸਐਚਓ ਦੇ ਉੱਪਰ। ਔਰ ਮੌਕੇ ਦੇ ਮੌਜੂਦਾ ਡਿਊਟੀ ਦੇ ਡਾਕਟਰ ਦੇ ਉੱਪਰ ਵੀ S C S T act ਦਾ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਜਦੋਂ ਇਹ ਵਾਰਦਾਤ ਹੋਈ, ਕਿਵੇਂ ਵੀ ਹੋਈ, ਕੈਸੇ ਵੀ ਹੋਈ, ਕੋਈ ਵੀਡੀਓ ਤਾਂ ਉਸ ਸਮੇਂ ਵਾਇਰਲ ਨਹੀਂ ਸੀ ਹੋਈ, ਸਮਾਜਿਕ ਜਥੇਬੰਦੀਆਂ ਨੂੰ ਤਾਂ ਉਸ ਸਮੇਂ ਕੁਝ ਪਤਾ ਨਹੀਂ ਸੀ ਲੱਗਿਆ। ਜਦੋਂ ਥਾਣੇ ਪਹੁੰਚੇ, ਥਾਣਾ ਸਦਰ sangrur, ਤਾਂ ਇੱਕ ਕੁੱਟੇ ਵੱਢੇ, ਲੱਤਾਂ ਤੋੜੀਆਂ, ਬਾਹਾਂ ਤੋੜੀਆਂ, ਟੁੱਟੀਆਂ ਹੋਈਆਂ, ਸਿਰ ਦੇ ਵਿੱਚ ਸੱਟਾਂ, ਮੂੰਹ ਤੇ ਸੱਟਾਂ, ਜੋ ਚੱਲ ਨਹੀਂ ਸਕਦੇ, ਫਿਰ ਨਹੀਂ ਸਕਦੇ, ਬੋਲ ਨਹੀਂ ਸਕਦੇ ਅੱਛੀ ਤਰ੍ਹਾਂ। ਇੱਕ ਸਾਥੀ ਬੇਹੋਸ਼ ਵੀ ਪਿਆ ਸੀ। ਉਹਨਾਂ ਦੇ ਉੱਤੇ ਉਸੀ ਰਾਤ ਨੂੰ ਹੀ ਬਿਨਾਂ ਤੱਥ ਜਾਣੇ ਹੋਏ ਮਨਜੀਤ ਸਿੰਘ ਘਰਾਚੋਂ ਦੇ ਕਹੇ ਅਨੁਸਾਰ ਇਰਾਦਾ ਕਤਲ ਕੇਸ ਅਤੇ ਪੇਸ਼ੇਵਰ ਕ੍ਰਿਮੀਨਲ ਹੋਣ ਦਾ ਇਲਜ਼ਾਮ ਲਵਾ ਕੇ ਉਹਨਾਂ ਉੱਤੇ ਪਰਚਾ ਦਰਜ ਕਰ ਦਿੱਤਾ। ਪਰਚਾ ਦਰਜ ਕਰਕੇ ਉਹਨਾਂ ਨੂੰ ਸਰਕਾਰੀ ਹਸਪਤਾਲ sangrur ਦੇ ਵਿੱਚ ਲਿਆਂਦਾ ਗਿਆ। ਇੱਥੋਂ ਦੇ ਡਿਊਟੀ ਅਫਸਰ ਨੇ ਆਪਣੀ ਸਹੀ ਡਿਊਟੀ ਨਾ ਨਿਭਾਉਂਦੇ ਹੋਏ ਉਹਨਾਂ ਦੀ ਫਸਟ ਏਡ, ਉਹਨਾਂ ਦਾ ਟ੍ਰੀਟਮੈਂਟ ਨਹੀਂ ਕੀਤਾ ਤੇ ਉਹਨਾਂ ਉੱਤੇ ਗਾਰਡ ਲਾ ਕੇ ਸਰਜੀਕਲ ਵਾਰਡ ਦੇ ਰੂਮ ਦੇ ਵਿੱਚ ਰੱਖ ਦਿੱਤਾ। ਉਹਨਾਂ ਨੂੰ ਦਾਖਲ ਵੀ ਨਹੀਂ ਕੀਤਾ ਗਿਆ। ਸ਼ਾਇਦ ਇਹ ਪ੍ਰਸ਼ਾਸਨ ਚਾਹੁੰਦਾ ਹੋਵੇਗਾ ਕਿ ਇਹ ਰਾਤ ਨੂੰ ਮਰ ਮੁਰ ਜਾਣਗੇ, ਮਸਲਾ ਹੱਲ ਹੋ ਜਾਏਗਾ। ਸਵੇਰੇ ਜਦੋਂ ਸਾਡੇ ਵਾਲੀਆਂ ਤੋਂ ਬਹੁਜਨ ਸਮਾਜ ਪਾਰਟੀ ਦੇ ਨਿਧੜਕ ਯੋਧੇ ਸਰਦਾਰ ਮਿੱਠਾ ਸਿੰਘ ਵਾਲੀਆ ਨੇ ਬਹੁਜਨ ਸਮਾਜ ਪਾਰਟੀ ਦੇ ਜਨਰਲ ਸਕੱਤਰ ਡਾਕਟਰ ਮੱਖਣ ਸਿੰਘ ਜੀ ਨਾਲ ਗੱਲਬਾਤ ਕੀਤੀ ਔਰ ਮਸਲੇ ਬਾਰੇ ਜਾਣਕਾਰੀ ਦਿੱਤੀ, ਤਾਂ ਡਾਕਟਰ ਮੱਖਣ ਸਿੰਘ ਜੀ ਮੌਕੇ ਤੇ ਪਹੁੰਚੇ, ਐਸਐਮਓ ਨੂੰ, ਸੀਐਮਓ ਨੂੰ ਫੋਨ ਤੇ ਰਾਬਤਾ ਬਣਾਇਆ। ਉਹਨਾਂ ਦੇ ਰਾਬਤਾ ਕਰਨ ਤੋਂ ਬਾਅਦ ਹੀ ਇਹਨਾਂ ਨੂੰ ਐਡਮਿਟ ਕੀਤਾ ਗਿਆ। ਉਸ ਤੋਂ ਬਾਅਦ ਹੀ ਉਹਨਾਂ ਦੇ ਐਕਸਰੇ ਕਰਵਾਏ ਗਏ। ਦੂਸਰੇ ਪਾਸੇ ਜੋ ਮਨਜੀਤ ਸਿੰਘ ਘਰਾਚੋਂ ਦਾ ਬੇਟਾ ਰਾਜਵੀਰ ਸਿੰਘ, ਜਿਹਨੂੰ ਕਹਿੰਦੇ ਨੇ ਕਿ ਰੈਫਰ ਕਰ ਦਿੱਤਾ ਗਿਆ ਕਿ ਉਹ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਹੈ, ਉਹ ਵੀਡੀਓ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਕੁੱਟਦਾ ਮਾਰਦਾ ਨਜ਼ਰ ਆ ਰਿਹਾ ਹੈ, ਤਾਂ ਵੀ ਉਸ ਦਾ ਇਸ ਕੇਸ ਦੇ ਵਿੱਚ ਕੋਈ ਨਾਂ ਦਰਜ ਨਹੀਂ ਕੀਤਾ ਗਿਆ।
ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗਿਆ ਕਿ ਬਹੁਜਨ ਸਮਾਜ ਪਾਰਟੀ ਡਾਕਟਰ ਮੱਖਣ ਸਿੰਘ ਇਹਦੇ ਵਿੱਚ ਇੰਟਰਫੇਅਰ ਹੋ ਗਏ ਹਨ, ਤਾਂ ਪ੍ਰਸ਼ਾਸਨ ਨੇ ਜਲਦੀ ਦੇ ਵਿੱਚ ਮਨਜੀਤ ਸਿੰਘ ਘਰਾਚੋਂ ਅਤੇ ਜਗਤਾਰ ਸਿੰਘ ਲੱਡੀ ਦੇ ਉੱਪਰ S C S T act ਦਾ ਪਰਚਾ ਦਰਜ ਕਰ ਦਿੱਤਾ। ਇਹ ਬਣਦਾ ਵੀ ਹੈ, ਕਿਉਂਕਿ ਮਸਲਾ ਕੋਈ ਵੀ ਹੋਵੇ, ਜਦੋਂ ਇੱਕ ਉੱਚ ਜਾਤੀ ਦਾ ਆਦਮੀ ਕਿਸੇ ਸ਼ਡਿਊਲ ਕਾਸਟ ਤੇ ਅਤਿਆਚਾਰ ਕਰਦਾ ਹੈ ਤਾਂ S C S T act ਦਾ ਪਰਚਾ ਤਾਂ ਲੱਗਦਾ ਹੀ ਹੈ। ਲੱਤਾਂ ਟੁੱਟਣ ਦੇ ਬਾਵਜੂਦ, ਬਾਹਾਂ ਟੁੱਟਣ ਦੇ ਬਾਵਜੂਦ, ਸਿਰ ਦੇ ਵਿੱਚ ਟਾਂਕੇ ਲੱਗਣ ਦੇ ਬਾਵਜੂਦ, ਮੂੰਹ ਦੇ ਉੱਤੇ ਇੱਕ ਕੋਈ ਨੁਕੀਲੀ ਚੀਜ਼ ਲੱਗਣ ਦਾ ਨਿਸ਼ਾਨ ਵੀ ਹੈ ਜਿਹਦੇ ਉੱਤੇ ਟਾਂਕੇ ਲੱਗੇ ਹੋਏ ਹਨ, ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਨੇ ਮਨਜੀਤ ਸਿੰਘ ਘਰਾਚੋਂ ਦੇ ਉੱਤੇ ਜਾਂ ਉਸਦੇ ਬੇਟੇ ਦੇ ਉੱਤੇ ਇਰਾਦਾ ਕਤਲ ਦਾ ਮੁਕੱਦਮਾ ਦਰਜ ਨਹੀਂ ਕੀਤਾ। ਉਸ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਜੋ ਇਨਸਾਫ ਪਸੰਦ ਸਨ, ਜਦੋਂ ਵੀਡੀਓ ਵਾਇਰਲ ਹੋਈ, ਸਾਰੀਆਂ ਇਕੱਠੀਆਂ ਹੋਈਆਂ, ਸਾਰਿਆਂ ਨੇ ਸੰਘਰਸ਼ ਵਿੱਢਿਆ। ਉਸ ਤੋਂ ਬਾਅਦ ਕਿਸਾਨ ਯੂਨੀਅਨ ਨੇ ਵੀ ਆਪਣਾ ਸਟੈਂਡ ਲਿਆ, ਇਹਨਾਂ ਨੇ ਵੀ ਧਰਨੇ ਦੀ ਕਾਲ ਦਿੱਤੀ, ਫਿਰ ਇਹਨਾਂ ਨੇ ਉਹਨਾਂ ਨੂੰ ਸਰੈਂਡਰ ਕਰਾਉਣ ਦੀ ਕਾਲ ਦਿੱਤੀ, ਉਹ ਵੀ ਕੈਂਸਲ ਕਰੀ। ਫਿਰ ਅੱਜ ਹੁਣ ਫਿਰ ਇਹ ਸਤਾਈ ਤਰੀਕ ਨੂੰ ਮਨਜੀਤ ਸਿੰਘ ਘਰਾਚੋਂ ਨੂੰ ਪੇਸ਼ ਕਰਨ ਦੀ ਗੱਲ ਕਰ ਰਹੇ ਹਨ। ਜੋ ਜਗਤਾਰ ਸਿੰਘ ਲੱਡੀ ਹੈ, ਇਹ ਕੁੱਟਦਾ ਮਾਰਦਾ ਵੀਡੀਓ ਦੇ ਵਿੱਚ ਨਹੀਂ ਨਜ਼ਰ ਆ ਰਿਹਾ, ਸ਼ਾਇਦ ਮੌਕੇ ਤੇ ਹੈ ਜਾਂ ਨਹੀਂ ਹੈ ਇਸ ਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ, ਪਰੰਤੂ ਜੋ ਕੁੱਟਾ ਮਾਰੇ ਵੱਢੇ ਪਏ ਹਨ, ਜੋ ਹਰਜੀਤ ਸਿੰਘ ਉਸ ਹੋਸ਼ ਹਵਾਸ ਦੇ ਵਿੱਚ ਸੀ, ਉਸਨੇ ਆਪਣੇ ਬਿਆਨਾਂ ਦੇ ਵਿੱਚ ਦਰਜ ਕਰਵਾਇਆ ਹੈ ਜਗਤਾਰ ਸਿੰਘ ਲੱਡੀ ਦਾ ਨਾਮ। ਜੇ ਉਸਨੇ ਦਰਜ ਕਰਾਇਆ ਤਾਂ ਸਾਥ ਹੋਵੇਗਾ। ਇਹ ਜੋ ਮਸਲਾ ਜ਼ੋਰ ਫੜਿਆ ਹੈ, ਇਹ ਤਾਂ ਹੀ ਇੱਕ ਗਰੀਬ ਨੂੰ ਇਨਸਾਫ ਲਈ ਵਧਿਆ ਹੈ ਜੇ ਇਸ ਦੇ ਵਿੱਚ ਸਮਾਜਿਕ ਜਥੇਬੰਦੀਆਂ ਐਂਟਰ ਕਰੀਆਂ ਹਨ।
ਨਹੀਂ ਤਾਂ ਕੁੱਤੇ ਬਿੱਲਿਆਂ ਦੀ ਤਰ੍ਹਾਂ ਇੱਕ ਗਰੀਬ ਨੂੰ ਮਾਰ ਕੇ ਸੁੱਟ ਦਿੱਤਾ ਜਾਂਦਾ ਤਾਂ ਇਸ ਤੇ ਕੋਈ ਐਕਸ਼ਨ ਨਹੀਂ ਸੀ ਹੋਣਾ, ਕੋਈ ਗੱਲਬਾਤ ਨਹੀਂ ਸੀ ਹੋਣੀ। ਇਸ ਲਈ ਸਾਥੀਓ, ਇਹ ਜੋ ਸਾਡੇ ਹੱਲ ਨੇ, ਇਹ ਜੋ ਸਾਡੇ ਉੱਤੇ ਰੋਜ਼-ਰੋਜ਼ ਅਤਿਆਚਾਰ ਹੋ ਰਹੇ ਨੇ, ਹੋਰ ਪਿੰਡਾਂ ਦੇ ਵਿੱਚੋਂ ਵੀ ਵੀਡੀਓ ਆ ਰਹੀਆਂ ਨੇ। ਇੱਕ ਪਿੰਡ ਦੇ ਵਿੱਚ ਕਿਸੇ ਹੰਕਾਰੇ ਹੋਏ ਨੇ ਇੱਕ ਮਾਤਾ ਦੇ ਉੱਤੇ, ਇੱਕ ਲੜਕੀ ਦੇ ਉੱਤੇ ਟਰੈਕਟਰ ਚੜਾ ਦਿੱਤਾ। ਇਹ ਮਸਲੇ ਤਾਂ ਹੀ ਹੱਲ ਹੋਣਗੇ ਜੇ ਅਸੀਂ ਰਾਜ ਭਾਗ ਵੱਲ ਨੂੰ ਵਧਾਂਗੇ, ਰਾਜਸਤਾ ਹਾਸਲ ਕਰਨ ਨੂੰ ਵਧਾਂਗੇ। ਇਹ ਜੋ ਲੋਕ ਹੰਕਾਰ ਦੇ ਵਿੱਚ ਆਏ ਹੋਏ ਹਨ, ਇਸ ਦਾ ਇਹੀ ਕਾਰਨ ਹੈ ਕਿ ਸੱਤਰ ਸਾਲਾਂ ਤੋਂ ਇਹ ਭਾਰਤ ਦੀ ਰਾਜਸਤਾ ਦੇ ਉੱਤੇ ਕਾਬਜ਼ ਹਨ ਅਤੇ ਉਸ ਤੋਂ ਪਹਿਲਾਂ ਵੀ ਕੁਝ ਰਿਆਸਤਾਂ ਦੇ ਉੱਤੇ ਇਹਨਾਂ ਦਾ ਰਾਜ ਰਿਹਾ ਹੈ, ਜੋ ਸਾਡੇ ਲੋਕਾਂ ਤੇ ਸਰੇਆਮ ਜ਼ੁਲਮ ਜ਼ਿਆਦਤੀ ਕਰਦੇ ਆਏ ਹਨ। ਆਓ ਇਕੱਠੇ ਹੋਈਏ, ਰਾਜਸਤਾ ਨੂੰ ਬਦਲੀਏ, ਦੇਸ਼ ਉੱਤੇ ਬਾਬਾ ਸਾਹਿਬ ਅੰਬੇਡਕਰ ਦੇ ਵਿਚਾਰਾਂ ਦਾ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਚਾਰਾਂ ਦਾ ਰਾਜ ਲੈ ਕੇ ਆਈਏ। ਇੰਨਾ ਕੁਝ ਕਹਿੰਦਾ ਹੋਇਆ ਮੈਂ ਰਜਾ ਲੈਂਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮੂਲ ਨਿਵਾਸੀ, ਜੈ ਸੰਵਿਧਾਨ।